ਇਹ ਸੋਚੀਦਾ ਵੀ ਜੋ ਰੱਬ ਨੇ ਕੀਤਾ ਉਹ ਵਧੀਆ ਕੀਤਾ ਜੀ ਕੁਝ ਲੋਕੀ ਇਦਾਂ ਦੇ ਵੀ ਨੇ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਹਚ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਹੁੰਦੀ ਹੈ ਕਿਨਾਂ ਅਸੀਂ ਫਿਰ ਸਵੇਰੇ ਗਰਾਊਂਡ ਹੁੰਦੇ ਸੀ ਮੈਂ ਤੇ ਉਸ ਨਾਮ ਅਸੀਂ ਆਏਣਾ ਇਹਨੇ ਕਿਹਾ ਵੀ ਚਲ ਗਰਾਊਂਡ ਚ ਆਉਂਦੇ ਆ ਤੁਹਾਡੇ ਭਰਾ ਲਈ ਕੌਣ ਹੈ ਮੇਰਾ ਫਰੈਂਡ ਹੈ ਜੀ ਅੱਛਾ ਜੀ ਭਰਾ ਹੀ ਆ ਕੀ ਨਾਮ ਹੈ ਤੁਹਾਡਾ ਰਵਿੰਦਰ ਸਿੰਘ ਨਾਮ ਹੈ ਮੇਰਾ ਕਿੱਥੇ ਰਹਿੰਦੇ ਹੋ ਇੰਦਰਗੜ੍ਹ ਕलोनी ਮਾਚੂੜਾ ਤੁਹਾਨੂੰ ਕੋਈ ਪ੍ਰੋਬਲਮ ਹੈ ਕੋਈ ਨਹੀਂ ਪ੍ਰੋਬਲਮ ਇਹ ਸਟਾਰਟਿੰਗ ਤੋਂ ਅਜੇ ਸ਼ੁਰੂ ਤੋਂ ਕੀ ਪ੍ਰੋਬਲਮ ਜੀ ਮੇਰੀ ਪ੍ਰੋਬਲਮ ਹੈ ਜੀ ਲੱਤਾਂ ਜੇ ਕਮਜ਼ੋਰੀ ਹੈ ਉਹ ਆਪਰੇਸ਼ਨ ਕਰਵਾਏ ਨੇ ਜੀ ਇੱਕ ਦਿਨ ਲੁਧਿਆਣੇ ਤੇ ਇੱਕ ਹੈਬ ਵਾਲੀ ਹਸਪਤਾਲ ਆਪਾ ਜੀ ਇਹ ਦੋਨਾਂ ਚ ਫਰਕ ਪੈਣੀ ਜੀ ਖਾਸ ਤੇ ਸ਼ੁਰੂ ਤੋਂ ਇਸ ਤਰ੍ਹਾਂ ਦੀ ਪ੍ਰੋਬਲਮ ਹਾਂਜੀ ਬਿਲਕੁਲ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਹੀ ਚੱਲ ਪਾ ਲਈ ਨਹੀਂ ਪਹਿਲਾਂ ਮੈਂ ਵੀਲ ਚਰਤੇ ਸੀਗਾ ਆਪਾ ਸਭ ਤੋਂ ਪਹਿਲਾਂ ਜੀ ਫਿਰ ਦੇਖਿਆ ਕੀ ਹੋ ਗਿਆ ਤੁਸੀਂ ਵੀਲ ਚੇਅਰ ਪਾ ਦਿੱਤਾ ਕਿਸ ਤਰ੍ਹਾਂ ਦੀ ਕੀਤਾ ਲੋਕਡਾਊਨ ਜੀ ਕੀ ਕੀਤਾ ਲੋਕ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਵੱਢੀਆਂ ਲੋਕਡਾਊਨ ਨੇ ਲੋਕਡਾਊਨ 'ਚ ਪੁਲਸ ਵਾਲੇ ਨਿਕਲੇ ਨਹੀਂ ਲਈ ਕਿ ਤੇਨੂੰ ਘਰੋਂ 4 ਵਜੇ ਅਸੀਂ ਫਿਰ ਸਵੇਰੇ ਗਰਾਊਂਡ ਆਉਂਦੇ ਸੀ ਮੈਂ ਤੇ ਸੁਨਾਮ ਦੀ ਆਇਣਾ ਹੈ ਇਹਨੇ ਗੜਾ ਵੀ ਚਲ ਗਰਾਉਂਡ ਚ ਆਉਂਦੇ ਆ ਤੁਹਾਡੇ ਭਰਾਲੇ ਕੋਲ ਮੇਰਾ ਫਰੈਂਡ ਆ ਜੀ ਭਰਾਈ ਆ ਹਾਂਜੀ ਇਹ ਤੁਹਾਨੂੰ ਲੈ ਕੇ ਆਉਂਦੇ ਹਾਂ ਹਾਂਜੀ ਬਿਲਕੁਲ ਜੀ ਠੀਕ ਹੈ ਜੀ ਕੀ ਅਸੀਂ ਗਾਉਣ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਗਾਉਣ ਨਾ ਸ਼ੁਰੂ ਕੀਤਾ ਉਸ ਤੋਂ ਬਾਅਦ ਅਸੀਂ ਗੁਰਦੁਆਰੇ ਜਾਣਾ ਜੀ ਇਹਨੇ ਮੈਨੂੰ ਕਿਹਾ ਵੀ ਤੂੰ ਵੀਲਚੇਅਰ ਤੇ ਕਿਉਂ ਜਾਣਾ ਨੇੜੇ ਤਾਂ ਜਾਣਾ ਹੁੰਦਾ ਫੇ ਮੇਰੇ ਕੋਲ ਸਟੈਂਡ ਸੀਗਾ ਡਬਲ ਟਾਇਰਾਂ ਵਾਲਾ ਕਿ ਉਹ ਚੱਕ ਲਿਆ ਕਹਿੰਦਾ ਵੀ ਇਹੀ ਚੱਕਦਾ ਵੀ ਪਿੱਛੇ ਮੈਂ ਹੈਗਾ ਹੀ ਆ ਅੱਛਾ ਮੈਂ ਤੈਨੂੰ ਆਪੀ ਸਾਹਿਬ ਨੇ ਜਦੋਂ ਡਿਗਣ ਲੱਗਿਆ ਫਿਰ ਹੌਸਲੇ ਇਹਨਾਂ ਹੁੰਦੇ ਵੀ ਡਿਗਣਾ ਕਿੱਥੇ ਆ ਜੀ ਜਦੋਂ ਪਿੱਛੇ ਕਹਦਾ ਮੈਂ ਖੜਾ ਤਾਂ ਜਾਣਾ ਜੀ ਉਹਦੇ ਨਾਲ ਚੱਲਣਾ ਕਿ 3-4 ਮਹੀਨੇ ਲਗਾਤਾਰ ਗਰਾਊਂਡ 'ਤੇ ਆਏ ਉਹਦੇ ਨਾਲ ਹੀ ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਜੀ ਫਿਰ ਗੁਰਦੁਆਰੇ ਜਾਣਾ ਆ ਜਾਣੀ ਕਿ ਕਿਦਾ ਉਹ ਟੁੱਟਿਆ ਟਾਇਰ ਸੀ ਵੈਲਡਿੰਗ ਕਰਾਉਣੀ ਵੀ ਗਏ ਇੱਕ ਵਾਰੀ ਵੈਲਡਿੰਗ ਵੀ ਕਰਾ ਕੇ ਲੈ ਕੇ ਆਏ ਤੇ ਉਹਦੇ ਨਾਲ ਫੇਰ ਟੁੱਟ ਗਿਆ ਉਸ ਤੋਂ ਦੁਆਰਾ ਉਸ ਤੋਂ ਬਾਅਦ ਫੇਰ ਤੇ ਇਹ ਮੈਨੂੰ ਕਹਿੰਦਾ ਵੀ ਇਹ ਵਾਰ-ਵਾਰ ਟੁੱਟ ਜਾਂਦਾ ਵੀ ਤੂੰ ਇਹਨੂੰ ਰਹਿਣ ਦੋ ਤੂੰ ਛੱਡ ਸਟਿਕ ਚੱਕ ਲੈ ਤੇ ਦੇ ਕੋ ਦੋ ਹੈਗੀਆਂ ਨੇ ਮੈਂ ਕਿਹਾ ਹਾਂ ਹੈਗੀਆਂ ਨੇ ਮੈਂ ਉਹ ਸਟਿਕ ਚੱਕ ਲਈਆਂ ਤੇ ਉਹ ਵੀ ਦੋ ਮੇਰੇ ਕੋਲ ਹੋ ਗਈਆਂ ਜੀ ਤੇ ਮੈਂ ਉਹਦੇ ਨਾਲ ਵੀ ਤਿੰਨ ਚਾਰ ਮਹੀਨੇ ਗਰਾਉਂਡ ਆਉਣਾ ਲਗਾਤਾਰ ਗਰਾਉਂਡ ਆਉਣਾ ਸ਼ੁਰੂ ਕਰਤਾ ਜੀ ਤੇ ਉਸ ਤੋਂ ਬਾਅਦ ਫੇਰ ਗਰਾਉਂਡ ਚ ਆਉਂਦੇ-ਉਂਦੇ ਇੱਕ ਦਿਨ ਗੁਰਦੁਆਰੇ ਮੂਰੇ ਚਾਰਨਕ ਜਾਦਾ ਜੀ ਆ ਬਹੁਤ ਹਾਸੇਣੀ ਦੀ ਗੱਲ ਹੈ ਜੀ ਵੀ ਗੁਰ ਜਦੋਂ ਵੀ ਹੁਣਾ ਉੱਥੇ ਵੀ ਨਾ ਸਟਿਕ ਫੇਰ ਟੁੱਟ ਗਈ ਮੈਨੂੰ ਕਹਿੰਦਾ ਯਾਰ ਟੁੱਟ ਗਈ ਮੈਂ ਕਿਹਾ ਟੁੱਟ ਗਈ ਨਵੀਂ ਲੈ ਕੇ ਆਣੀ ਪੈਣੀ ਹੈ ਯਾਰ ਕਹਿੰਦਾ ਰਹਿਣ ਦੇ ਨਵੀਂ ਕਿ ਲੈ ਕੇ ਆਣੀ ਹੈ ਮੈਨੂੰ ਕਹਿੰਦਾ ਲਿਆ ਕੋ ਆਪਣੀ ਬਾਹ ਫੜਾ ਦੇ ਮੈਨੂੰ ਵੀ ਆਪਾਂ ਚੱਲਦੇ ਆ ਵੀ ਕਿੰਨੇ ਕਿ ਦੂਰ ਜਾਣਾ ਇੱਥੇ ਦਾ ਜਾਣਾ ਹੁੰਦਾ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹਾਂ ਨਹੀਂ ਵੀ ਜੇ ਮੈਂ ਇਦਾਂ ਵੀ ਹੋ ਸਕਦਾ ਇੱਥੋਂ ਇੱਥੇ ਤੱਕ ਸੌਂਸ ਤੱਕ ਮੈਂ ਇਹ ਵੀ ਛੱਡ ਸਕਦਾ ਮੈਂ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੇ ਕਰਦੇ ਇੱਥੇ ਤੱਕ ਪਹੁੰਚੇ ਆ ਜੀ ਦੋਸਤ ਨੇ ਪੂਰਾ ਸਾਥ ਦਿੱਤਾ ਹੈ ਬਿਲਕੁਲ ਜੀ ਉਹ ਮੈਂ ਜੋ 23 ਤੁਸੀਂ ਇਸ ਸਿਰਫ ਸਟੈਂਡ ਤੇ ਆ ਗਏ ਇਕ ਤੇ ਆ ਗਏ ਹਾਂ ਜੀ ਕਿ ਕੋਈ ਕੁਛ ਕਿੰਨਾ ਪੜਾਈ ਕੀਤੀ ਤੁਸੀਂ ਮੈਂ ਪਲੱਸ 2 ਕੀਤੀ ਹੈ ਜੀ ਵਾਈਸ ਸਕੂਲ ਮੱਛ ਵਾਲੇ ਦਾ ਹਾਂ ਤੇ 21 ਤੇ ਅਪਲਾਈ ਨਹੀਂ ਕੀਤਾ ਕੰਮ ਕਰ ਲਈ ਦੋ ਮੇਰੀ ਜੌਬ ਨਿਕਲੀ ਸੀ ਜੀ ਬੀਪੀਐਮ ਦੀ ਬ੍ਰਾਂਚ ਪੋਸਟ ਮਾਸਟਰ ਦੀ ਓਕੇ ਗਵਰਨਮੈਂਟ ਦੀ ਹਾਂ ਜੀ ਸੈਂਟਰ ਦੀ ਹਾਂ ਜੀ ਫਿਰ ਉੱਤੇ ਉੱਤੇ ਜੀ ਅਪਲਾਈ ਨਹੀਂ ਹੋਇਆ ਉਹਨਾਂ ਨੇ ਮੈਨੂੰ ਆਫਰ ਲੈਟਰ ਜੇ ਨਹੀਂ ਆਈ ਉਹ ਕਹਿੰਦੇ ਵੀ ਤੁਹਾਡੀ ਐਲੀਜੀਬਿਲਟੀ ਹੈ ਜਿਹੜੀ ਨਾ ਉਹ ਸਾਡੀ ਫੈ ਨਹੀਂ ਵੀ ਨੌਕਰੀ ਦੇ ਮਤਲਬ ਤੁਸੀਂ ਉਹਦੀ ਤੁਹਾਡੀ ਕੈਟਾਗਰੀ ਨਹੀਂ ਆਉਂਦੀ ਮੈਂ ਉਹਨੂੰ ਕਿਹਾ ਸਰ ਠੀਕ ਆ ਮੈਂ ਡਿਸੇਬਿਲਟੀ ਦੇ ਬੇਸ ਤੇ ਤੁਸੀਂ ਮੈਨੂੰ ਨਹੀਂ ਵੀ ਅਖੂਗਾ ਮੈਨੂੰ ਕੋਈ ਚੀਜ਼ ਕਰਨੀ ਨਾ ਰਖੋ ਵੀ ਮੈਂ ਸਰ 10th ਦੇ ਬੇਸ ਤੇ ਮੇਰੇ 100 ਪਲੱਸ ਮਾਰਕਸ ਨੇ ਹਨਾ ਵੀ ਤੁਸੀਂ ਮੈਨੂੰ ਉੱਤੇ ਰੱਖ ਲਓ ਬਈ ਆਪਣੀ ਮੈਰੀ ਮੈਰਿਟ ਦੇ ਸਿਰ ਤੇ ਚੱਕ ਲਓ ਪਤਾ ਨਹੀਂ ਉਹਨਾਂ ਦਾ ਕੀ ਚੱਕਰ ਪਿਆ ਉਹਨਾਂ ਨੇ ਮਤਲਬ ਨਹੀਂ ਮੈਨੂੰ ਕੁਝ ਸਰਾ ਸਰਾ ਦਿੱਤਾ ਯੇ ਨਹੀਂ ਤੇ ਮੈਂ ਚਲੋ ਛੱਡਤੀ ਉਸ ਗੱਲ ਨੂੰ ਮੈਂ ਕਿਹਾ ਚਲੋ ਕੋਈ ਗੱਲ ਤੇ ਉਸ ਤੋਂ ਬਾਅਦ ਫਿਰ ਆਪਾਂ ਇਹ ਗ੍ਰਾਊਂਡ ਤੇ ਆਉਣਾ ਸ਼ੁਰੂ ਕਰਤਾ ਆਪਾਂ ਇਹ ਹੀ ਸੋਚੀਦਾ ਵੀ ਜੋ ਰੱਬ ਨੇ ਕੀਤਾ ਉਹ ਬ ਕੁਝ ਲੋਕ ਕੀ ਇਦਾਂ ਦੇ ਵੀ ਨਹੀਂ ਵੀ ਉਹ ਸੋਚਦੇ ਨੇ ਹਨਾ ਯਾਰ ਜੇ ਮੇਰੇ ਕੋਲ ਕਾਹਚ ਇਹ ਹੁੰਦਾ ਜਾਂ ਉਹ ਹੁੰਦਾ ਮੇਰਾ ਇਹ ਹੁੰਦਾ ਹੀ ਦੇਖੋ ਹੁਣ ਕਈ ਲੋਕ ਇਦਾਂ ਦੇ ਨੇ ਜਿਹਨਾਂ ਕੋਲ ਹੱਥ ਵੀ ਹੈ ਨਹੀਂ ਤੇ ਪੈਰ ਵੀ ਹੈ ਨਹੀਂ ਉਹ ਫਿਰ ਵੀ ਜਿਉਂਦੇ ਨੇ ਹੁਣ ਮੇਰੇ ਕੋਲ ਹੱਥ ਵੀ ਨੇ ਪੈਰ ਵੀ ਆ ਸਭ ਕੁਝ ਦਿੱਤਾ ਹੋਇਆ ਰੱਬ ਨੇ ਮਾੜੀ ਮੋਟੀ ਕਮੀ ਤਾਂ ਜੀ ਹਰ ਇੱਕ ਚੀਜ਼ ਵਿੱਚ ਹੁੰਦੀ ਹੈ ਕਿ ਨਹੀਂ ਚੰਤੇ ਵੀ ਦਾਗ ਨੇ ਕਿ ਨਹੀਂ ਜੀ ਸੋਹਣੀ ਤੋਂ ਸੋਹਣੀ ਚੀਜ਼ ਆ ਉਹਦੇ ਇੱਕ ਕਮੀ ਤਾਂ ਹੋਊਗੀ ਜੀ ਬਿਲਕੁਲ ਜੀ ਕਿ ਨਹੀਂ ਜੀ ਆਪਾਂ ਇਹ ਗੱਲ ਨੂੰ ਮੰਨਦੇ ਆ ਰੱਬ ਕਦੇ ਵੀ ਕਿਸੇ ਚੀਜ਼ ਨੂੰ ਮੁਕੰਮਲ ਨਹੀਂ ਕਰਦਾ ਹੁਣ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਜੀ ਦੇਖੋ ਜਿਹੜੀ ਚੀਜ਼ ਮੇਰੇ ਕੋਲ ਆ ਉਹ ਤੁਹਾਡੇ ਕੋਲ ਨਹੀਂ ਤੇ ਜਿਹੜੀ ਤੁਹਾਡੇ ਕੋਲ ਉਹ ਮੇਰੇ ਕੋਲ ਇਹ ਆਪਾਂ ਹਰੇਕ ਦੀ ਹਰੇਕ ਬੰਦੇ ਨੂੰ ਲੱਗ-ਲੱਗ ਚੀਜ਼ਾਂ ਰੱਬ ਨੇ ਬਖਸ਼ੀਆਂ ਹੁੰਦੀਆਂ ਕੀ ਨਾਮ ਇਹ ਸੁਤਨਾਮ ਸਿੰਘ ਜੀ ਮੈਂ ਮਾ ਥੋੜਾ ਕਰ ਇਹ ਲੱਗਦੇ ਇਹ ਮੇਰਾ ਦੋਸਤ ਹੈ ਜੀ ਤੇ ਕੀ ਕਰਦੇ ਸੀਗੇ ਤੁਸੀਂ ਇਕੱਠੇ ਮੈਂ ਇਹਦੇ ਨਾਲ ਸਟੱਡੀ ਕਰਦਾ ਹਾਂ 9th ਲੱਗੇ ਪਾਸ ਕਰਵਾਈਏ ਮੈਂ ਦੀ 2-3 ਸਾਲ ਲੱਗੇ ਰਹੇ ਸੀ ਤਾਂ ਅੱਜ ਗਰਾਊਂਡ ਦੇ ਵਿੱਚ ਆ ਗਏ ਹਾਂ ਹਾਂਜੀ ਕੀ ਕੀ ਕਰਵਾਇਆ ਤੁਸੀਂ ਇਹਨਾਂ ਨੂੰ ਇਹ ਪਹਿਲਾਂ ਹੀ व्हीलचेयर ਤੇ ਹੁੰਦੀ ਜਿਵੇਂ ਦੱਸਿਆ ਸੀ व्हीलचेयर ਤੋਂ ਹੌਲੀ ਹੌਲੀ ਇਸ ਟਿੱਕ ਤੇ ਆ ਗਿਆ ਅਸੀਂ ਇਦਾਂ ਐਕਸਰਸਾਈਜ਼ਾਂ ਕਰਦੇ ਰਹਿਣਾ ਹੌਲੀ ਹੌਲੀ ਕਦੇ ਸਵੇਰ ਲੋਕਡਾਊਨ ਤੇ ਸਵੇਰੇ ਸਵੇਰੇ ਆਉਣ ਲੱਗੇ ਫਿਰ ਉਦੋਂ ਬਾਅਦ ਸ਼ਾਮ ਨੂੰ ਹੁੰਦੇ ਸੀ ਹੁਣ ਫਿਰ ਪਲੱਸ 2 ਤੋਂ ਬਾਅਦ ਮੈਂ ਕੰਮ ਤੇ ਜਾਣ ਲੱਗਿਆ ਹੁਣ ਇਕੱਲਾ ਹੀ ਹੁੰਦਾ ਇਕੱਲਾ ਹੀ ਹੁੰਦਾ ਵਧੀਆ ਮਿਹਨਤ ਕਰਦਾ ਅੱਗੇ ਨਾਲ ਬਹੁਤ ਫਰਕ ਵੀ ਪੈ ਗਿਆ ਇਹਨੂੰ ਹਾਂਜੀ ਹੁਣ ਇਕੱਲਾ ਤੁਰ ਪੈਂਦਾ ਜੀ ਉਸੇ ਦੀ ਮਿਸਾਲ ਵਧੀਆ ਕੰਮ ਆਉਂਦੀ ਹੈ ਹਾਂਜੀ ਇਹੀ ਗੱਲ ਹੈ